ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ NavneetSinghWadhwa। ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਲਏ ਗਏ ਨੇ। ਮੈਂ ਕੋਈ ਫੈਸਲਿਆਂ ਦੀ ਜਾਣਕਾਰੀ ਤੁਹਾਨੂੰ ਨਹੀਂ ਦੇਣੀ, ਪਰ ਇੱਕ ਗੱਲ ਉੱਥੇ ਵਿਚਾਰੀ ਗਈ ਹੈ, ਫੈਸਲਾ ਨਹੀਂ ਲਿਆ ਗਿਆ। ਇੱਕ ਗੱਲ ਪੰਜਾਬ ਕੈਬਨਿਟ ਦੇ ਵਿੱਚ ਵਿਚਾਰੀ ਗਈ ਹੈ ਔਰ ਜੋ ਜਾਣਕਾਰੀ ਕੈਬਨਿਟ ਮੀਟਿੰਗ ਤੋਂ ਬਾਅਦ ਸਰਕਾਰ ਦੇ ਬੁਲਾਰੇ ਜਾਂ ਮੰਤਰੀ ਵੱਲੋਂ ਦਿੱਤੀ ਗਈ, ਉਹਦੇ 'ਚ ਉਹਨਾਂ ਨੇ ਕਿਹਾ ਕਿ ਅਫਸਰਾਂ ਨੂੰ ਕਹਿ ਦਿੱਤਾ ਗਿਆ ਇਸ ਪੂਰੇ ਮਸਲੇ ਨੂੰ ਲੈ ਕੇ ਤੁਸੀਂ ਪ੍ਰਪੋਜ਼ਲ ਬਣਾਓ ਤੇ ਪ੍ਰਪੋਜ਼ਲ ਬਣਾ ਕੇ ਲੈ ਕੇ ਆਓ, ਸੋ that ਕਿ ਇਸ ਮਸਲੇ ਨੂੰ ਅਸੀਂ ਲਾਗੂ ਕਰ ਸਕੀਏ, ਇਹਦੇ ਤੇ ਕੰਮ ਕਰ ਸਕੀਏ। ਔਰ ਤਰਨਤਾਰਨ ਜ਼ਿਮਨੀ ਚੋਣ 'ਚ ਅਸੀਂ ਲੋਕਾਂ 'ਚ ਵਿਚਰੇ ਤੇ ਮਸਲਾ ਬਹੁਤ ਸਾਡੇ ਸਾਹਮਣੇ ਆਇਆ, ਜਿਸ ਕਰਕੇ ਸਾਨੂੰ ਚਾਹੀਦਾ ਕਿ ਇਹਦੇ ਤੇ ਕੰਮ ਕਰਨਾ ਚਾਹੀਦਾ ਹੈ। ਮਸਲਾ ਕੀ ਹੈ, ਕੀ ਕੰਮ ਹੋਣਾ ਚਾਹੀਦਾ, ਕੀ ਤਿਆਰੀ ਸਰਕਾਰ ਦੀ ਹੈ, ਕੀ ਹੋਣੀ ਚਾਹੀਦੀ ਹੈ ਜੋ ਨਹੀਂ ਹੈ, ਜਾਂ ਦੇਰ ਆਏ ਦਰੁਸਤ ਆਏ। ਪਰ ਜਨਾਬ ਦੇਰ ਆਏ ਕਿਉਂ, ਆ ਦੇਰੀ ਹੋਈ ਕਿਉਂ? ਇਹ ਤੁਸੀਂ ਕੈਬਨਿਟ 'ਚ ਤਾਂ ਹੁਣ ਕਿਹਾ, ਪਰ ਇਹ ਗੱਲਾਂ ਤੇ ਤੁਹਾਡੇ ਮੂੰਹੋਂ, ਆਪ ਸਰਕਾਰ ਦੇ ਮੂੰਹੋਂ ਪਿਛਲੇ 2-2.5 ਸਾਲਾਂ ਤੋਂ ਜਦੋਂ ਵੀ ਨਿਯੁਕਤੀ ਪੱਤਰ ਦੋ ਆਪਣੀਆਂ ਸਪੀਚਾਂ 'ਚ ਨਿਕਲਦੀਆਂ ਨੇ। ਮੈਂ ਗੱਲ ਕਰੂੰਗਾ ਇੱਕ ਅਜਿਹੇ ਫੈਸਲੇ ਦੀ ਕਹਿ ਲਓ ਜਾਂ ਇੱਕ ਚਰਚਾ ਦੀ ਕਹਿ ਲਓ ਜਿਹੜੀ ਕਿ ਅੱਜ ਪੰਜਾਬ ਸਰਕਾਰ ਨੇ ਛੇੜ ਦਿੱਤੀ ਹੈ। ਚਰਚਾ ਹੈ ਬਾਰਡਰ ਏਰੀਆਜ਼ ਦੇ ਵਿੱਚ ਮੁਲਾਜ਼ਮਾਂ ਦੀ ਤੈਨਾਤੀ, ਚਾਹੇ ਉਹ ਸਿੱਖਿਆ ਮਹਿਕਮੇ ਦੇ ਸਕੂਲ ਦੇ ਟੀਚਰ ਹੋਣ, ਮੁਲਾਜ਼ਮ ਹੋਣ, ਚਾਹੇ ਉਹ ਸਿਹਤ ਮਹਿਕਮੇ ਦੇ ਮੁਲਾਜ਼ਮ ਹੋਣ, ਡਾਕਟਰ ਹੋਣ ਜਿਹੜੇ ਹਸਪਤਾਲਾਂ 'ਚ ਤੈਨਾਤ ਹੁੰਦੇ ਨੇ, ਚਾਹੇ ਉਹ ਗਰਾਊਂਡ ਤੇ ਰਹਿਣ ਵਾਲਾ ਕਿਸੇ ਵੀ ਵਿਭਾਗ ਦਾ ਮੁਲਾਜ਼ਮ ਕਰਮਚਾਰੀ ਹੋਵੇ, ਅਫਸਰ ਹੋਵੇ। ਦਰਅਸਲ ਇੱਕ ਵੱਡੀ ਚਰਚਾ ਦੇਖੋ ਪੰਜਾਬ 'ਚ ਹੈ ਕਿ ਬਹੁਤੇ ਮੁਲਾਜ਼ਮ ਜਿਹੜੇ ਨੇ ਉਹ ਬਾਰਡਰ ਏਰੀਆ ਦੇ ਵਿੱਚ, ਚਾਹੇ ਉਹ ਗੁਰਦਾਸਪੁਰ ਦਾ ਏਰੀਆ ਹੈ, ਚਾਹੇ ਉਹ ਤਰਨਤਾਰਨ ਦਾ ਹੈ, ਫਿਰੋਜ਼ਪੁਰ ਦਾ ਹੈ, ਫਾਜ਼ਿਲਕਾ ਦਾ ਏਰੀਆ ਹੈ, ਉੱਥੇ ਨੌਕਰੀ ਨਹੀਂ ਕਰਨਾ ਚਾਹੁੰਦੇ ਔਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਜੁਗਾੜ ਲਾ ਕੇ, ਮੈਂ ਜੁਗਾੜ ਇਸ ਕਰਕੇ ਕਹਿ ਰਿਹਾ ਕਿ ਜੁਗਾੜ ਹੀ ਚੱਲਦਾ, ਆਪਣੀ ਬਦਲੀਆਂ ਕਰਾਉਂਦੇ ਔਰ ਜ਼ਿਆਦਾਤਰ ਦਾ ਫੋਕਸ ਹੁੰਦਾ ਜਾਂ ਤੇ ਮੋਹਾਲੀ ਆ ਜਾਈਏ ਜਾਂ ਕਿਸੇ ਵੱਡੇ ਸ਼ਹਿਰ 'ਚ, ਚਾਹੇ ਪਟਿਆਲਾ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਸੰਗਰੂਰ, ਇਸ ਤਰ੍ਹਾਂ ਦੇ ਕਿਸੇ ਸ਼ਹਿਰ 'ਚ ਜਾਂ ਫਿਰ ਨੌਕਰੀ ਕਰੀਏ, ਪਰ ਬਾਰਡਰ ਏਰੀਆ 'ਚ ਨਾ ਜਾਈਏ। ਸੋ ਪੰਜਾਬ ਸਰਕਾਰ ਨੇ ਅੱਜ ਜੋ ਜਾਣਕਾਰੀ ਸਰਕਾਰ ਵੱਲੋਂ ਦਿੱਤੀ ਗਈ ਕਿ ਇੱਕ ਵਿਚਾਰ ਕੀਤਾ ਗਿਆ ਔਰ ਅਫਸਰਾਂ ਨੂੰ ਇਹ ਕਿਹਾ ਗਿਆ ਕਿ ਭਾਈ ਇੱਕ ਪ੍ਰਪੋਜ਼ਲ ਬਣਾਓ, ਇੱਕ ਖਰੜਾ ਤਿਆਰ ਕਰੋ ਬੇਸਿਕਲੀ, ਜਿਹਦੇ 'ਚ ਇਹ ਦੇਖਿਆ ਜਾਏ ਕਿ ਅਸੀਂ ਬਾਰਡਰ ਏਰੀਆ ਦੇ ਵਿੱਚ ਕਿਵੇਂ ਮੁਲਾਜ਼ਮਾਂ ਨੂੰ ਔਰ ਅਫਸਰਾਂ ਨੂੰ ਰੋਕ ਸਕੀਏ ਔਰ ਉਹਦੇ ਲਈ ਇੱਕ Incentive ਤੈਅ ਕਰੋ। ਯਾਨੀ ਕਿ ਪੰਜਾਬ 'ਚ ਜੇ ਕੋਈ ਮੁਲਾਜ਼ਮ ਬਾਰਡਰ ਏਰੀਏ ਤੋਂ ਬਾਹਰ ਕੰਮ ਕਰ ਰਿਹਾ ਹੈ ਤੇ ਉਹਦੀ ਤਨਖਾਹ ਕੁਝ ਹੋਰ ਹੋਏਗੀ ਔਰ ਜਿਹੜਾ ਬੰਦਾ ਬਾਰਡਰ ਏਰੀਏ 'ਚ ਜਾ ਕੇ, ਚਾਹੇ ਉਹ ਟੀਚਰ ਹੈ, ਚਾਹੇ ਉਹ ਡਾਕਟਰ ਹੈ, ਚਾਹੇ ਉਹ ਪਟਵਾਰੀ, ਚਾਹੇ ਜੋ ਵੀ ਹੈ, ਉਹਨੂੰ ਕੁਝ Incentive ਦਿੱਤਾ ਜਾਏਗਾ, ਕੁਝ ਪ੍ਰੋਤਸਾਹਨ ਰਾਸ਼ੀ ਦਿੱਤੀ ਜਾਏਗੀ ਸੋ that ਕਿ ਉੱਥੇ ਨੌਕਰੀ ਕਰਨ ਲਈ ਉਹਨਾਂ ਦਾ ਕੁਝ ਮਨ ਬਣਿਆ ਰਹੇ। ਇਹ ਤਰਕ ਹੈ। ਹੁਣ ਸਵਾਲ ਵੱਡਾ ਹੈ ਕਿ ਕੀ ਕੱਲਾ ਇਹਦੇ ਨਾਲ ਉਹ ਮੁਲਾਜ਼ਮ ਉੱਥੇ ਰੁਕ ਜਾਣਗੇ? ਮੈਂ ਇਸ ਕਰਕੇ ਅੱਜ ਇੱਕ ਸਵਾਲ ਫਿਰ ਤੋਂ ਖੜਾ ਕਰ ਰਿਹਾ, ਜਾਂ ਕਈ ਲੋਕ ਕਹਿ ਦਿੰਦੇ ਕਿ ਹਰ ਵਾਰ ਕ੍ਰਿਟਿਸਾਈਜ਼ ਕਰ ਰਹੇ ਹਾਂ। ਦਰਅਸਲ ਜਿਹੜਾ ਤਜਰਬਾ ਹੈ ਨਾ ਸਰਕਾਰਾਂ ਚਲਾਉਣ ਦਾ, ਉਹ ਇੱਥੇ ਹੀ ਕੰਮ ਆਉਂਦਾ।
ਹੁਣ ਤਜਰਬਾ ਤੁਹਾਡਾ ਕੀ ਕਹਿੰਦਾ ਕਿ ਕੀ Incentive ਦੇ ਨਾਲ ਮੁਲਾਜ਼ਮ ਉੱਥੇ ਚਲਾ ਜਾਏਗਾ, ਰੁਕ ਜਾਏਗਾ? ਇਹਦੇ 'ਚ ਦੋ ਤਰਕ ਨੇ। ਪਹਿਲੀ ਗੱਲ ਕਿ ਆਖਿਰਕਾਰ ਉੱਥੇ ਕੋਈ ਨੌਕਰੀ ਕਿਉਂ ਨਹੀਂ ਕਰਨੀ ਚਾਹੁੰਦਾ? ਕੱਲਾ ਇਹ ਨਹੀਂ ਕਿ ਉਹ ਬਾਰਡਰ ਏਰੀਆ ਹੈ, ਪਿਛੜਾ ਏਰੀਆ ਹੈਗਾ, ਉੱਥੇ ਕੁਝ ਸਹੂਲਤਾਂ ਨਹੀਂ ਹੈਗੀਆਂ ਨਾ, ਜਾਂ ਕਹਿ ਲਓ ਕਿ ਗੁਰਦਾਸਪੁਰ, ਅੰਮ੍ਰਿਤਸਰ ਦਾ ਬਾਰਡਰ ਦਾ ਏਰੀਆ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ 'ਚ ਕੋਈ ਸਰਕਾਰੀ ਮੁਲਾਜ਼ਮ ਹੀ ਨਹੀਂ ਹੈਗਾ। ਤੁਸੀਂ ਚਾਹੋ ਤੇ ਉੱਥੋਂ ਦੇ ਰਹਿਣ ਵਾਲੇ ਲੋਕ ਜਿਹੜੇ ਕਿ ਆਪਣੇ ਘਰ ਰਹਿ ਕੇ ਨੌਕਰੀਆਂ ਕਰ ਸਕਦੇ ਨੇ, ਉਹਨਾਂ ਨੂੰ ਵੀ ਉੱਥੇ ਪ੍ਰਾਇਓਰਟੀ ਬੇਸਿਸ ਤੇ ਲਾ ਸਕਦੇ ਹੋ। ਉਹਨਾਂ ਦੇ ਤੇ ਸਗੋਂ ਖਰਚੇ ਬਚਣੇ ਦੂਜੇ ਸ਼ਹਿਰਾਂ 'ਚ ਕਮਰੇ ਕਿਰਾਏ ਤੇ ਲੈ ਕੇ, ਘਰ ਕਿਰਾਏ ਤੇ ਲੈ ਕੇ ਰਹਿਣ ਵਾਲੇ। ਪਰ ਇਹ ਵਜ੍ਹਾ ਨਹੀਂ ਹੈ। ਸਰਕਾਰ ਸ਼ਾਇਦ ਇਸ ਗੱਲ ਨੂੰ ਅਜੇ ਸਮਝ ਨਹੀਂ ਪਾ ਰਹੀ ਹੈ ਕਿ ਉਹ ਆਖਿਰਕਾਰ ਉਸ ਬਾਰਡਰ ਏਰੀਆ ਦੇ ਵਿੱਚ ਲੋਕ ਰੁਕਣਾ ਕਿਉਂ ਨਹੀਂ ਚਾਹੁੰਦੇ। ਪਹਿਲੀ ਵਜ੍ਹਾ ਹੈ ਸਹੂਲਤਾਂ ਦੀ। ਜਿਹੜਾ ਵੀ ਸ਼ਖਸ ਨੌਕਰੀ ਕਰਦਾ ਸਰਕਾਰੀ, ਉਹ ਇਹ ਸੋਚਦਾ ਹੈ ਕਿ ਮੇਰੇ ਬੱਚਿਆਂ ਨੂੰ ਚੰਗੀ ਸਿੱਖਿਆ, ਚੰਗੇ ਖੇਡ ਗਰਾਊਂਡ, ਚੰਗਾ ਨੇਬਰਹੁੱਡ ਆਲਾ ਦੁਆਲਾ, ਜਾਂ ਕਹਿ ਲਓ ਕਿ ਚੰਗਾ ਮਾਹੌਲ ਕਿੱਥੇ ਮਿਲੇਗਾ। ਹੁਣ ਉਹ ਚੰਗਾ ਮਾਹੌਲ ਸਰਕਾਰਾਂ ਆਪ ਦਿੰਦੀਆਂ ਨੇ। ਕੀ ਉਸ ਤਰ੍ਹਾਂ ਦਾ ਮਾਹੌਲ ਅਸੀਂ ਉਹਨਾਂ ਬਾਰਡਰ ਏਰੀਆ 'ਚ ਦੇ ਪਾਏ ਹਾਂ? ਕੱਲਾ ਕਸੂਰ ਮੁਲਾਜ਼ਮਾਂ ਦਾ ਕੱਢਣਾ, ਅਫਸਰਾਂ ਦਾ ਕੱਢਣਾ ਕਿੰਨਾ ਕੁ ਵਾਜਬ ਹੈ? ਕੀ ਉੱਥੇ ਚੰਗੀਆਂ ਸਿਹਤ ਸਹੂਲਤਾਂ ਨੇ? ਕੀ ਉੱਥੇ ਚੰਗੇ ਇਨਫਰਾਸਟ੍ਰਕਚਰ ਨੇ? ਕੀ ਉੱਥੇ ਕੋਈ ਮੁਲਾਜ਼ਮ ਜਾਂ ਕੋਈ ਅਫਸਰ ਜਿਹਦਾ ਬੱਚਾ 10ਵੀਂ 12ਵੀਂ ਤੋਂ ਬਾਅਦ ਇਹ ਸੋਚੇ ਕਿ ਮੈਂ ਕੋਈ ਬਿਹਤਰ ਐਜੂਕੇਸ਼ਨ ਲੈਣ ਲਈ, ਹਾਇਰ ਐਜੂਕੇਸ਼ਨ ਲਈ ਇੱਥੇ ਰੁਕ ਜਾ, ਕਿਉਂ ਉਹਨਾਂ ਨੂੰ ਆਉਣਾ ਪੈਂਦਾ ਇੱਦਾਂ ਦੇ ਸ਼ਹਿਰਾਂ 'ਚ? ਇੱਕ ਵੱਡੀ ਵਜ੍ਹਾ ਇਹ ਹੈ। ਦੂਜੀ ਜਿਹੜੀ ਸਭ ਤੋਂ ਵੱਡੀ ਵਜ੍ਹਾ ਹੈ, ਉਹ ਹੈ law and order. ਤੁਸੀਂ ਬਹੁਤ ਖਬਰਾਂ ਵੇਖੀਆਂ ਹੋਣੀਆਂ ਕਿ ਡਾਕਟਰਾਂ ਨੂੰ ਕੁੱਟ ਗਏ ਹਸਪਤਾਲ 'ਚ, ਟੀਚਰਾਂ ਨੂੰ ਕੁੱਟਤਾ, ਲੁੱਟ ਲਿਆ। ਇੱਕ ਵੱਡਾ ਕਾਰਨ ਹੈ ਕਿ ਮਾਹੌਲ ਨਹੀਂ ਬਣ ਪਾਉਂਦਾ। ਚਾਹੇ ਜਿੰਨੇ ਵੀ ਇਹ ਬਾਰਡਰ ਏਰੀਆ ਨੇ, ਉੱਥੇ ਇੱਕ ਵੱਡੀ ਸਿਚੁਏਸ਼ਨ ਆਂਦੀ ਹੈ law and order ਦੀ। ਆਪਾਂ ਉਹਦੇ ਤੇ ਕਿੰਨਾ ਕੁ ਕੰਮ ਕੀਤਾ, ਅਸੀਂ ਉਹਦੇ ਤੇ ਕੀ ਕੁਝ ਕਰ ਰਹੇ ਹਾਂ? ਕੱਲਾ Incentive ਦੇ ਕੇ ਉਹਨਾਂ ਨੂੰ ਰੋਕਣਾ, ਇੱਕ ਤੇ Incentive ਨਾਲ ਵੈਸੇ ਹੀ ਬੋਝ ਪਏਗਾ। ਹਾਲਾਤ ਤੁਹਾਡੇ ਨੇ ਕਿ ਕਰਜ਼ੇ ਤੁਸੀਂ ਨੰਬਰ 1 ਤੇ ਆ ਗਏ ਹੋ, ਪਰ ਬਾਵਜੂਦ ਉਸਦੇ ਅਸੀਂ ਕਹਿ ਰਹੇ ਹਾਂ Incentive। ਹੋਰ ਕੋਈ ਰੀਜ਼ਨ ਕੀ ਨੇ? ਆਪਾਂ ਉਹਨਾਂ ਨੂੰ ਕਿੰਨਾ ਕੁ ਫਾਈਂਡ ਆਊਟ ਕੀਤਾ? Law and order situation ਇੱਕ ਬਹੁਤ ਵੱਡਾ ਕਾਰਨ ਇਸ ਪੂਰੇ ਮਸਲੇ ਨੂੰ ਲੈ ਕੇ ਹੈ ਕਿ ਜਦੋਂ ਤੱਕ ਉੱਥੇ ਸਹੂਲਤਾਂ ਨਹੀਂ ਹੋਣਗੀਆਂ, ਜਦੋਂ ਤੱਕ ਉਹ law and order ਨੂੰ ਲੈ ਕੇ ਕੁੱਟਣਾ, ਲੁੱਟ ਖੋਹ, ਗੋਲੀਬਾਰੀ, ਰੋਜ਼ ਦੇ ਮਰਡਰ, ਰੋਜ਼ ਦੀ ਫਿਰੌਤੀਆਂ, ਕਦੋਂ ਤੱਕ ਫਿਰ ਉਹ ਰੁਕਣਗੇ? ਸੋ ਹਰ ਕੋਈ ਚਾਹੁੰਦਾ ਕਿ ਪਰਿਵਾਰ ਸੁਰੱਖਿਅਤ ਰਹੇ, ਨੌਕਰੀ ਵੀ ਕਰਾਂਗੇ। ਐਸੇ ਕਰਕੇ ਅਗਲੇ ਜੁਗਾੜ ਲਾਉਂਦੇ ਆ, ਮੋਹਾਲੀ, ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਸੰਗਰੂਰ, ਬਾਕੀ ਸ਼ਹਿਰਾਂ 'ਚ, ਬਠਿੰਡੇ ਵਰਗੇ ਸ਼ਹਿਰਾਂ 'ਚ ਚਲੇ ਜਾਂਦੇ ਆ, ਜਿਨ੍ਹਾਂ ਦਾ ਆਲਾ ਦੁਆਲਾ, ਜਿਨ੍ਹਾਂ ਨੂੰ ਲੱਗਦਾ ਕਿ ਪਿੰਡ ਦੇ ਲਾਗੇ ਛਾਗੇ ਸ਼ਹਿਰ ਜਿਹੜਾ ਹੈ ਠੀਕ ਹੈ।
ਸੋ ਇਹਦੇ ਤੇ ਕੰਮ ਕਰਨਾ ਜਾਂ ਇਕੱਲਾ ਆਪਾਂ Incentive ਦੇ ਕੇ ਉਹਨਾਂ ਨੂੰ ਕਹਿ ਦਈਏ ਕਿ ਭਾਈ ਚਲੋ ਬਾਰਡਰਾਂ 'ਚ, ਚਲੋ ਬਾਰਡਰਾਂ ਤੇ। ਇੱਕ ਦੂਜਾ ਇਹ ਕਿ ਕੀ ਸਰਕਾਰ ਨੇ ਕਦੇ ਇਸ ਪਾਲਿਸੀ ਤੇ ਕੰਮ ਕੀਤਾ ਕਿ ਜਿਹੜੇ ਲੋਕ, ਜਿਹੜੇ ਮੁਲਾਜ਼ਮ ਜਾਂ ਜਿਹੜੇ ਟੀਚਰ ਆਪ ਉਸੇ ਏਰੀਏ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਕਹੀਏ ਕਿ ਭਾਈ ਆਪਣੇ ਸ਼ਹਿਰਾਂ 'ਚ ਰਹੋ, ਘਰੇ ਰਹੋ, ਕਾਹਨੂੰ ਬਾਹਰ ਜਾ ਕੇ ਕਮਰੇ ਕਿਰਾਏ ਤੇ ਲੈਣੇ ਔਰ ਕੰਮ ਕਰੋ। ਖਾਸ ਤੌਰ ਤੇ ਨੌਜਵਾਨਾਂ ਨੂੰ, ਮੈਂ ਆਪ ਇਸ ਚੀਜ਼ ਨੂੰ ਜਾਣਦਾ ਕਿ ਜਿਹੜੇ ਨਵੇਂ ਲੋਕ ਭਰਤੀ ਹੁੰਦੇ, ਕੋਸ਼ਿਸ਼ ਸਰਕਾਰ ਦੀ ਇਹੀ ਹੁੰਦੀ ਹੈ ਕਿ ਉਹਨਾਂ ਨੂੰ ਪਹਿਲੇ ਬਾਰਡਰ ਏਰੀਆ 'ਚ ਭੇਜੀਏ। ਫਿਰ ਉਹ ਕਿਉਂ ਭੱਜਦੇ? ਕਿਉਂਕਿ ਉਹ ਨਵੇਂ ਨੇ, ਉਹ ਮਾਹੌਲ ਵੇਖਦੇ ਨੇ, ਫਿਰ ਉਹ ਕੰਨ ਫੜ ਲੈਂਦੇ ਕਿ ਵੀ ਅੱਗੇ ਤੋਂ ਇੱਥੇ ਨਹੀਂ ਆਉਣਾ, ਜੁਗਾੜ ਲਾਓ ਤੇ ਵੱਡੇ ਸ਼ਹਿਰ 'ਚ ਚੱਲੋ। ਅਸੀਂ Incentive ਦੇ ਕੇ ਕਿੰਨਾ ਰੋਕ ਲਾਂਗੇ? ਮੈਂ ਅੱਜ ਇਸ ਵੀਡੀਓ 'ਚ ਇਹੀ ਗੱਲ ਕਰਨੀ ਹੈ ਕਿ ਠੀਕ ਹੈ, ਸਰਕਾਰ ਇਹਦੇ ਤੇ ਵਿਚਾਰ ਕਰ ਰਹੀ ਹੈ, ਵਿਚਾਰ ਮੈਨੂੰ ਵੀ ਪਤਾ 2.5 ਸਾਲ ਤੋਂ ਕਰ ਰਹੀ ਹੈ, ਇਹ ਹੁਣ ਤੇ ਅਖੀਰਲਾ ਸਾਲ ਹੈ ਤੁਹਾਡਾ, ਮਤਲਬ ਤੁਹਾਡਾ ਮਤਲਬ ਸਰਕਾਰ ਦਾ, ਬਾਕੀ ਤੇ ਲੋਕਾਂ ਨੇ ਤੈਅ ਕਰਨਾ 27 'ਚ ਤੁਹਾਡਾ ਹੀ ਅਖੀਰਲੀ ਟਰਮ ਹੈ, ਉਸ ਤੋਂ ਬਾਅਦ ਵੀ ਆਣੀ ਹੈ। ਪਰ ਇੱਥੇ ਹੀ ਤਜਰਬਾ ਕੰਮ ਆਉਂਦਾ ਹੈ ਕਿ ਕੀ ਇਸ ਪੂਰੇ ਮਸਲੇ ਨੂੰ ਲੈ ਕੇ ਕਦੇ ਕਿਸੇ ਮੁਲਾਜ਼ਮ ਜਥੇਬੰਦੀ ਨਾਲ ਗੱਲਬਾਤ ਕੀਤੀ ਸਰਕਾਰ ਨੇ, ਸਟੇਕ ਹੋਲਡਰਸ ਨਾਲ ਗੱਲ ਕੀਤੀ ਕਿ ਭਾਈ ਕਿਵੇਂ ਇਸ ਚੀਜ਼ ਨੂੰ ਦੂਰ ਕਰ ਸਕਦੇ ਆ, ਜਾਂ ਇਹ ਵੀ ਪਾਲਿਸੀ ਅਫਸਰ ਹੀ ਬਣਾਉਣਗੇ? ਕਿੰਨੀ ਕੁ ਗੱਲਬਾਤ ਹੋਏਗੀ, ਇਹ ਇੱਕ ਦੇਖਣ ਵਾਲੀ ਗੱਲ ਹੋਏਗੀ। ਸੋ ਕੁੱਲ ਮਿਲਾ ਕਰਕੇ ਮਸਲਾ ਮੈਂ ਇਹੀ ਤੁਹਾਡੇ ਸਾਹਮਣੇ ਰੱਖਣਾ ਚਾਹ ਰਿਹਾ ਸੀ ਕਿ ਵਿਚਾਰ ਅੱਜ ਮੰਤਰੀ ਸਾਹਿਬ ਨੇ ਕਿਹਾ ਕਿ ਸਰਕਾਰ ਇਹ ਵਿਚਾਰ ਕਰ ਰਹੀ ਹੈ, ਅੱਗੇ ਇਹਦਾ ਖਰੜਾ ਲੈ ਕੇ ਆਵਾਂਗੇ। ਪਰ ਸਵਾਲ ਉਹੀ ਕਿ ਬਾਰਡਰ ਤੇ ਕੋਈ ਕਿਉਂ ਜਾਏਗਾ, ਬਾਰਡਰ ਏਰੀਆ 'ਚ ਕੋਈ ਕਿਉਂ ਨੌਕਰੀ ਕਰੇਗਾ? ਜਦੋਂ ਮਾਹੌਲ ਮਿਲੇਗਾ, ਜਦੋਂ ਕਾਨੂੰਨ ਵਿਵਸਥਾ ਦਰੁਸਤ ਹੋਏਗੀ, ਜਦੋਂ ਉਹਦੇ ਬੱਚਿਆਂ ਲਈ ਬਿਹਤਰ ਸਹੂਲਤਾਂ ਹੋਣਗੀਆਂ, ਜਦੋਂ ਉਹਨੂੰ ਆਪ ਪੀਸਫੁਲੀ ਤੇ ਵਧੀਆ ਤਰੀਕੇ ਨਾਲ ਕੰਮ ਕਰਨ ਦਾ ਮਾਹੌਲ ਮਿਲੇਗਾ। ਪੈਸਾ ਅੱਜ ਕੱਲ੍ਹ ਸਰਕਾਰੀ ਨੌਕਰੀ ਵਾਲਾ ਹਰ ਬੰਦਾ ਜਾਣਦਾ ਹੈ ਕਿ ਉਹਨੂੰ ਜੇ ਤੁਸੀਂ ਤਨਖਾਹ 45-50 ਹਜ਼ਾਰ ਦੇ ਰਹੇ ਹੋ, ਜੇ 55 ਵੀ ਦੇ ਦੋਗੇ ਉਹਨੂੰ ਫਰਕ ਨਹੀਂ ਪੈਣਾ, ਉਹ ਫਿਰ ਵੀ ਕਹੇਗਾ ਮੈਂ ਉੱਥੇ ਹੀ ਰਹਿਣਾ। ਪਰ ਜੇ ਅਸੀਂ ਸਹੂਲਤਾਂ ਦੇ ਦਈਏ, ਉੱਥੇ ਮਾਹੌਲ ਦੇ ਦਈਏ, ਸਿਕਿਉਰਿਟੀ ਦੇ ਦਈਏ, ਤੇ ਮੈਨੂੰ ਲੱਗਦਾ ਕਿ ਮੁਲਾਜ਼ਮ ਨੂੰ ਕੰਮ ਕਰਨ 'ਚ ਕੋਈ ਨਹੀਂ। ਔਰ ਖਾਸ ਤੌਰ ਤੇ ਉਸ ਮੁਲਾਜ਼ਮ ਤੇ ਫੋਕਸ ਕਰੋ ਨਾ ਜਿਹੜਾ ਉੱਥੋਂ ਦਾ ਹੀ ਰਹਿਣ ਵਾਲਾ, ਉਹਨੂੰ ਲਾਓ ਨਾ ਜ਼ਿਲ੍ਹਿਆਂ 'ਚ, ਉਹ ਆਪਣੇ ਘਰ ਵੀ ਰਹੂ, ਰੋਜ਼ ਸ਼ਾਮੀਂ ਪਿੰਡ ਤੋਂ ਆਪਣੇ ਕੰਮ ਤੇ ਆਊਗਾ, ਜਿੱਥੇ ਵੀ ਦਫ਼ਤਰ ਹੈ ਵਾਪਸ ਜਾਊਗਾ, ਕੀ ਉਹਦੇ ਦਿੱਕਤ ਹੈ? ਪਰ ਕੁੱਲ ਮਿਲਾ ਕਰਕੇ ਨੀਤੀਆਂ ਬਣਾਉਣ ਲਈ ਨਾ ਤੁਹਾਨੂੰ ਬਹੁਤ ਕੁਝ ਸੋਚਣਾ ਪੈਂਦਾ। ਖੈਰ, ਸਰਕਾਰ ਨੇ ਇਹ ਗੱਲ ਸੋਚੀ ਹੈ, ਚੰਗੀ ਗੱਲ ਹੈ, ਸੋਚਣਾ ਚਾਹੀਦਾ ਵੀ ਹੈ, ਪਰ ਸੋਚ ਕੱਲਾ ਖਜ਼ਾਨਾ ਲੁਟਾਉਣ ਦੀ, ਮੈਂ ਲੁਟਾਉਣ ਦਾ ਵਰਡ ਇਸ ਕਰਕੇ ਯੂਜ਼ ਕਰ ਰਿਹਾ ਕਿ ਹੋਰ ਵੀ ਤਰੀਕੇ ਹੋ ਸਕਦੇ ਹੈ। Incentive ਦੇਣਾ ਕਿੰਨਾ ਕੁ ਵਾਜਬ ਹੈ, Incentive ਨਾਲ ਕਿੰਨਾ ਕੁ ਇਹਨੂੰ ਵਧਾਇਆ ਜਾ ਸਕਦਾ ਹੈ ਜਾਂ ਦਰੁਸਤ ਕੀਤਾ ਜਾ ਸਕਦਾ ਹੈ, ਜਾਂ ਇੱਕ ਚੰਗੀ ਪਾਲਿਸੀ ਔਰ ਰਣਨੀਤੀ ਦੇ ਨਾਲ ਇਹ ਸਾਰਾ ਕੁਝ ਹੋ ਸਕਦਾ ਹੈ, ਪਰ ਉਹ ਆਂਦਾ ਤਜਰਬੇ ਦੇ ਨਾਲ, ਜਿਹਦੀ ਘਾਟ ਸਿੱਧੇ ਤੌਰ ਤੇ ਨਜ਼ਰ ਆਉਂਦੀ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।